ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ, ਇਹ ਪੂਲੇ ਦਾ ਪਿੰਡ ਹੀ ਆ ਜਾਂਦਾ। ਮਹਾਰਾਜ ਤੋਂ ਜਦੋਂ ਪੂਲੇ ਵਾਲੀ ਸੜਕ ਤੇ ਜਾਂਦੇ ਆਪਾਂ ਜਮਾ, ਤਾਂ ਉਦੋਂ ਪੂਲਾ ਸਟਾਰਟ ਹੋਣ ਤੋਂ ਪਹਿਲਾਂ ਹੀ ਇਹ ਘਰ ਆ ਜਾਂਦੇ ਆ। ਤਾਂ ਨਥਾਣੇ ਦੇ ਬਿਲਕੁਲ ਨਜ਼ਦੀਕ ਹੈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ, ਤਾਂ ਤਹਿਸੀਲ ਇਹਨਾਂ ਨੂੰ ਸ਼ਾਇਦ ਨਥਾਣੀ ਪੈਂਦੀ ਹੋਊ ਮੇਰੇ ਹਿਸਾਬ ਨਾਲ। ਤੇ ਅੱਜ ਪਹੁੰਚੇ ਸੀਗੇ ਬਾਈ ਕੋਲ, ਤਾਂ ਬਾਈ ਕੋਲੇ ਬਹੁਤ ਚੰਗੀ ਝੋਟੀ ਵੀ ਹੈ ਤੇ ਬਾਕੀ ਬਾਈ ਦਾ ਫਾਰਮ ਦੀ ਵੀ ਗੱਲਬਾਤ ਕਰਾਂਗੇ ਕਿਵੇਂ ਬਾਈ ਨੇ ਥੋੜੇ ਸਮੇਂ ਦੇ ਵਿੱਚ ਹੀ ਵੀ ਇੱਕ ਸੈੱਟ ਕੀਤਾ। ਆਮ ਥੋੜੀਆਂ ਕੋਈ ਗਾਵਾਂ ਵੀ ਉਸ ਹਿਸਾਬ ਦੇ ਨਾਲ ਸੈੱਟ ਬਣਾਇਆ, ਮੱਝਾਂ ਦਾ ਵੀ ਬਣਾਇਆ। ਮੱਝਾਂ ਤਾਂ ਚਲੋ ਘਰ ਦੀਆਂ ਪਹਿਲਾਂ ਤੋਂ ਇੰਨੀਆਂ ਕੁ ਰੱਖਦੇ ਆਉਂਦੇ ਆ ਇਹ ਪੰਜ ਸੱਤ ਪਸ਼ੂ, ਤਾਂ ਹੌਲੀ ਹੌਲੀ ਬਰੀਡ ਤੇ ਵੀ ਬੰਦਾ ਕੰਮ ਕਰਦਾ। ਤੇ ਨਾਲੇ ਇਹਦੇ ਕੋਲੇ ਝੋਟੀ ਵੀ ਦੇਖਾਂਗੇ, ਨਾਲੇ ਸਾਰੀ ਬਰੀਡ ਵਾਲੇ ਗੱਲ ਕਰਾਵਾਂਗੇ ਵੀ ਕਿਹੜੇ ਕਿਹੜੇ ਅੱਜ ਕੱਲ੍ਹ ਟੀਕੇ ਵਰਤ ਰਹੇ ਆ, ਕਿਹੜੀ ਕਿਹੜੀ ਝੋਟੀ ਇਹਨਾਂ ਕੋਲੇ ਆ ਗਈ। ਜੀਵਨ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਬਾਈ।
ਹੋਰ ਬਾਈ ਸਾਹਿਬ ਠੀਕ ਆ ਜੀਵਨ ਬਾਈ?
ਹਾਂ, ਕਿਰਪਾ ਹੀ ਮਾਲਕ ਦੀ।
ਤੇ ਪਹਿਲਾਂ ਬਾਈ ਆਪਾਂ ਚਲੋ ਜਿਹੜੀ ਮੱਝ ਆਪਾਂ ਤਾਂ ਚਲੋ ਦੇਣ ਵਾਸਤੇ ਦਿਖਾਉਣੀ ਉਹ ਤਾਂ ਆਪਾਂ ਦਿਖਾਈ ਦੇਣੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਆਪਾਂ ਪਹਿਲਾਂ ਉਧਰਲੇ ਪਾਸੇ ਸਟਾਰਟ ਕਰੀਏ ਪਹਿਲੀ ਮੱਝ ਤੋਂ ਹੀ।
ਹਾਂ, ਉਧਰੋਂ ਕਰ ਲਓ ਜੀ।
ਹਾਂ, ਉਧਰਲੇ ਪਾਸੇ ਸਟਾਰਟ ਕਰ ਲੈਣੇ ਬਾਈ ਹਨਾ।
ਹਾਂ।
ਤਾਂ ਜੀਵਨ ਇਹ ਪਿੰਡ ਦਾ ਘਰ ਤਾਂ ਤੁਹਾਡੇ ਪੂਲੇ ਦੀ ਆ ਗਈ ਹਨਾ?
ਨਹੀਂ, ਇਹ ਪਿੰਡ ਨਥਾਣੇ ਦੇ ਘਰ ਆ ਸਾਰੀ, ਇਹ ਪੈਲੀ ਨਥਾਣੇ ਦੀ ਹੈ ਇਹ।
ਅੱਛਾ, ਘਰ ਨਥਾਣੇ ਦੇ ਆ ਗਈ।
ਹਾਂਜੀ, ਨਥਾਣੇ ਦੀ ਹੈ।
ਅੱਛਾ, ਇੱਧਰ ਜ਼ਮੀਨ ਸਾਰੀ ਨਥਾਣੇ ਦੀ ਆ ਗਈ। ਅੱਛਾ, ਨਾਲੇ ਇਹ ਪੂਲੇ ਵਾਲੀ ਸਾਈਡ ਨੂੰ ਆ ਗਈ ਬਸ ਨਹਿਰ ਦਾ ਆਪਣੀ।
ਇੱਧਰ ਆਪਣੀ ਨਿਆਈ ਆ ਗਈ ਤਾਂ ਉਹ ਪਿੰਡ ਨਹੀਂ ਵਧਿਆ ਇੱਧਰਲੀ ਸਾਈਡ ਨੂੰ।
ਓਕੇ, ਨਿਆਂਗਾ ਆ ਗਈਆਂ ਸੀ ਬਸ, ਇੱਧਰ ਹੀ ਮੁੜ ਗਿਆ ਨਹਿਰ ਕਰਨੀ।
ਹਾਂ, ਇਹ ਨਥਾਣੇ ਦੀਆਂ ਨਿਆਈਆਂ ਨੇ।
ਠੀਕ ਹੈ ਬਾਈ।
ਹਾਂਜੀ
ਲਓ ਵੀ ਮਿੱਤਰੋ, ਇਹ ਮਹਾਰਾਜ ਵਾਲੇ ਸੜਕ ਤੇ ਜਦੋਂ ਪੂਲੇ ਤੋਂ ਤੁਸੀਂ ਨਹਿਰ ਦੇ ਨਾਲ ਦੀ ਮਹਾਰਾਜ ਨੂੰ ਜਾਵੋਗੇ ਨਾ, ਉਸੇ ਸੜਕ ਤੇ ਆ। ਤੇ ਬਾਈ ਨਾਲ ਬਹੁਤ ਚੰਗੀਆਂ ਚੰਗੀਆਂ ਬਾਈ ਕੋਲੇ ਪਹਿਲਾਂ ਤੋਂ ਮੱਝਾਂ ਰੱਖਦਾ ਆ, ਤਾਂ ਬਰੀਡਿੰਗ ਵੀ ਉਸ ਲੈਵਲ ਤੇ ਕਰਦੇ ਆ। ਤੇ ਉਸ ਲੋਟ ਹੀ ਤੁਹਾਨੂੰ ਅੱਜ ਮੱਝਾਂ ਜਿਹੜੀਆਂ ਬਾਈ ਦੀਆਂ ਦਿਖਾਉਣੇ ਨਾਲੇ ਗੱਲਬਾਤ ਕਰਦੇ ਆ। ਤਾਂ ਜੀਵਨ ਬਾਈ ਜੇ ਆਪਾਂ ਗੱਲ ਕਰੀਏ, ਇੱਥੇ ਹੀ ਆ ਜਾਓ ਆਪਾਂ, ਨਾਲੇ ਉਹ ਵੀ ਝੋਟੀ ਨਾਲ ਹੀ ਜਾਂਦੇ ਜਾਂਦੇ ਦਿਖਾ ਦਾਂਗੇ, ਤੇ ਨਾਲੇ ਆਪਾਂ ਇੱਥੇ ਜੇ ਆਪਾਂ ਸਟਾਰਟ ਕਰੀਏ।
ਹਾਂਜੀ ਹਾਂਜੀ
ਇਹ ਕਿਹੜੇ ਸੂਏ ਖੜੀ ਹੈ ਝੋਟੀ ਬਾਈ?
ਹਾਂਜੀ। ਇਹ ਦੂਜਾ ਸੂਆ ਹੁਣ ਮੰਨ ਲਓ ਗੱਭਣ ਆ ਤੀਜੇ ਸੂਏ ਵਾਸਤੇ, ਤੋਕੜ ਆ ਹੁਣ, ਹਟ ਗਈ ਦੁੱਧੋਂ।
ਤੀਜੇ ਸੂਏ ਵੱਤ ਗੱਬਣਾ, ਤੋਕੜਾ, ਹੁਣ ਦੁੱਧੋਂ ਹਟਾਤੀ, ਡਰਾਈ ਕਰਤੀ ਜਾਣੀ ਕਿ।
ਹਾਂਜੀ, ਹਟ ਗਈ। ਹਾਂ, ਛੱਟੀ ਹੋਈ। ਹਾਂਜੀ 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 ਹਾਂਜੀ
ਆਰਡਰ ਆਰਡਰ ਦੀ ਚੰਗੀ ਹੋਊਗੀ ਹਨਾ, ਕਿਉਂਕਿ ਮਾਸ ਮੂਸ ਜਿਹਾ ਦੱਸਦਾ ਨਾ ਡਰਾਈ ਹੋਈ ਦਾ ਵੀ ਐ ਟੇੜਾਂ ਤੂੜਾਂ ਆਈਆਂ ਪੰਗਾਂ ਵਾਂਗਾਂ ਪੂਰੀਆਂ ਹੈ।
ਹਾਂਜੀ।
ਕਿੰਨਾ ਦੁੱਧ ਦਿੱਤਾ ਸੀ ਬਈ ਇਹਨੇ ਦੂਜੇ?
ਇਹਨੇ ਚੌਦਾਂ ਕਿਲੋ ਦਿੱਤਾ ਆਪਣੇ ਕੋਲ ਦੂਜੇ ਸੂਏ।
ਅੱਛਾ, ਇਹਨੇ ਚੌਦਾਂ ਕਿਲੋ ਦੁੱਧ ਦਿੱਤਾ, ਠੀਕ ਹੈ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਜੀਵਨ ਇਹ ਝੋਟੀ ਆਪਣੀ
ਹਾਂ, ਇਹ ਪੰਚਾਇਤੀ ਬੁੱਲ ਦੀ ਝੋਟੀ ਆਪਣੇ ਕੋਲੇ ਆ।
ਪੰਚਾਇਤੀ ਬੋਲ ਦੀ ਝੋਟੀ ਆ।
ਮੇਰੇ ਕੋਲ ਇੱਕ ਮੱਝ ਤੁਸੀਂ ਵੱਡੀ ਦੇਖੀ ਹੋਣੀ ਹੈ ਸ਼ਾਇਦ, ਉਹਨੇ ਚੁਆਈ ਕਰਾਈ ਸੀ ਹਸਪਤਾਲ 'ਚ, ਤੇ ਉਹ ਮੱਝ ਦੀ ਕੱਟੀ ਸੀ ਉਦੋਂ ਮਗਰ, ਪੰਚਾਇਤੀ ਬੁੱਲ ਦੀ ਹੈ, ਹਰਿਆਣੇ 'ਚ ਮਗਰ ਆਈ ਸੀ ਇਹ।
ਹਾਂ ਬਾਈ, ਜਿਹੜੀ ਜਾਂਦੇ ਹੁੰਦੇ। ਅੱਛਾ, ਪੰਚਾਇਤੀ ਹਰਿਆਣੇ ਚੋਂ ਮੰਗ ਰਿਹਾ ਸੀ, ਪੰਚਾਇਤੀ ਬੋਲ ਤੋਂ ਗੱਭਣ ਸੀ।
ਹਾਂ ਹਾਂਜੀ। ਮੁੜ ਕੇ ਆਪਾਂ ਸਾਰੇ ਟੀਕੇ ਭਰਾਉਂਦੇ ਰਹੇ ਹਾਂ।
ਓਕੇ, ਤੇ ਹੁਣ ਬਾਈ ਇਹ ਜੀਵਨ ਕਿੰਨੇ ਸੂਏ ਗੱਭਣਾ ਹੈ?
ਇਹ ਤੀਜਾ ਸੂਆ ਸੂਣਾ ਬਾਈ ਇਹਨੇ।
ਤੀਜਾ ਸੂਆ ਸੂਣਾ।
ਹਾਂਜੀ।
ਇਹਨੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ?
ਇਹਨੇ ਪਹਿਲੇ ਸੂਏ ਕੱਢਿਆ ਸੀਗਾ ਗਿਆਰਾਂ ਲੀਟਰ ਦੁੱਧ ਜੀ।
ਅੱਛਾ, ਇਹਨੇ ਪਹਿਲੇ ਸੂਏ ਕੱਢਿਆ ਗਿਆਰਾਂ ਲੀਟਰ ਦੁੱਧ, ਤੇ
ਹਾਂਜੀ। ਦੂਜੇ ਸੂਏ ਇਹਨੇ ਕੱਢਿਆ ਜੀ ਪੰਦਰਾਂ।
ਦੂਜੇ ਸੂਏ ਕੱਢਿਆ ਜੀ ਪੰਦਰਾਂ।
ਹਾਂਜੀ।
ਠੀਕ ਹੈ ਜੀ। ਤੇ ਤੀਜਾ ਸੂਆ ਇੱਥੇ ਤਿਆਰ ਆ ਜੀ।
ਤੀਜਾ ਸੂਆ ਤਿਆਰ ਹੈ ਜੀ ਹੁਣ।
ਹਾਂ, ਥਣ ਵੀ ਸੋਹਣਾ ਗਾ ਬਾਈ ਹਨਾ, ਕੋਈ ਵੱਡਾ।
ਇਹ ਮੰਨ ਲਓ ਮੂੰਹ ਮਾਂ ਦੀ ਬੜੀ ਪੋਲੀ ਹੈ ਜੀ, ਜਿਵੇਂ ਮਰਜੀ।
ਓਕੇ,
ਹੁਣ ਆਪ ਮੰਨ ਲਓ ਵੀ ਆਪਾਂ ਜਿਵੇਂ ਹਜੇ ਇਹ ਖੀਰੀ ਸੂਪੀ ਸੀ ਮੇਰੇ ਕੋਲ, ਤਾਈਆਂ ਦਸ ਕਿਲੋ ਦੁੱਧ ਕੱਢੇ ਨੇ। ਆਹ ਦੇਖ ਲਓ, ਹੁਣ ਜਵਾਨ ਹੋਣੀ ਜਵਾਨ ਹੋਈ ਹੈ ਹਜੇ, ਅੱਧਾ ਚੱਕਾ ਹੀ ਆ ਬਸ।
ਅੱਛਾ ਜੀ ਬਾਈ,
ਮੂੰਹ ਮਾਂ ਦੀਆਂ ਤਾਂ ਪੂਰੀਆਂ ਪੋਲੀਆਂ ਨੇ, ਜਿਵੇਂ ਮਰਜ਼ੀ ਹੋਰ ਚੱਲ।
ਠੀਕ ਹੈ ਜੀ। ਲਓ ਵੀ ਦੇਖੋ, ਹਜੇ ਜਵਾਨ ਹੋਈ ਆ, ਅੱਠ ਅੱਠਵਾਂ ਦੰਦ ਚੱਕਾ ਹੀ ਆ ਜਾਣੀ ਕਿ ਹਨਾ।
ਹਾਂ, ਮਾ ਬਾ ਪੂਰੇ ਜੇ ਕਰਦੀ ਆਉਂਦੀ ਹੈ ਬਸ, ਪੂਰੇ ਹੀ ਮੰਨ ਲਓ।
ਹਾਂ ਵੀ ਹਜੇ ਛੋਟੇ ਆ, ਨਿਕਲਦੀ ਆਉਂਦੀ ਆ।
ਹਾਂਜੀ ਹਾਂਜੀ
ਤੇ ਬਾਈ ਖੋਲੇਗਾ, ਆਪਾਂ ਦਿਖਾਈਏ ਯਾਰ ਦੋਸਤਾਂ ਨੂੰ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਵੈਸੇ ਜਿਹੜੀ ਵੀਡੀਓ ਸ਼ੂਟ ਕਰਨੀ ਸੀ ਇਹ ਝੋਟੀ ਦੀ, ਤੇ ਆਪਣਾ ਮਸਲਾ ਤੁਹਾਨੂੰ ਪਤਾ ਇੱਕ ਹੀ ਹੁੰਦਾ ਵੀ ਬਾਈ ਦੀ ਡਿਟੇਲ 'ਚ ਵੀ ਆਪਾਂ ਗੱਲ ਕਰੀਏ, ਇਹਦੇ ਬਾਰੇ ਪਾਲਣ ਦੀ, ਖੁਰਾਕ ਦੀ ਵੀ ਗੱਲ ਕਰੀਏ, ਬਰੀਡ ਦੀ ਗੱਲ ਕਰੀਏ, ਦੁੱਧ ਦੀ ਗੱਲ ਕਰੀਏ, ਹਨਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਕਿਹੜੀ ਸਾਈਡ ਨੂੰ ਚੱਲ ਗਏ? ਕਿਹੜੀ ਸਾਈਡ? ਇੱਧਰ ਨੂੰ ਚੱਲ, ਆ ਜਾ,
ਬਾਈ ਨਾਲ ਜੁੜੇ ਰਹੋ ਵੀਡੀਓ 'ਚ। ਤੇ ਨਾਲੇ ਆਹ ਝੋਟੀ ਆ ਬਾਈ ਕੋਲੇ ਬਕਾਊ ਹੈ, ਤਾਂ ਅੱਜ ਕੋਈ ਵੀ ਭਰਾ ਹੋਇਆ ਤਾਂ ਬਾਈ ਦਾ ਆਪਾਂ ਨੰਬਰ ਵੀ ਲਵਾਂਗੇ ਤੇ ਦੁੱਧ ਦਾ ਵੀ ਸਾਰਾ ਆਪਾਂ।
ਇੱਧਰ ਨੂੰ ਚੱਲਣਾ ਜੀ। ਆ ਜਾ ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਲਓ ਜੀ, ਮੋੜ ਲਿਓ ਬਾਈ।
ਮੋੜ ਲਿਆ ਬਾਈ,
ਹਾਂ ਜੀ ਹਾਂ ਜੀ, ਮੋੜ ਲਿਓ। ਲਓ ਵੀ ਮਿੱਤਰੋ, ਪੂਰੀ ਗੌਰ ਨਾਲ ਦੇਖੋ, ਚੱਡਾ ਚੁੱਡਾ ਵੀ ਸੋਹਣਾ, ਤਾਂ ਬਾਕੀ ਝੋਟੀ ਵੀ ਸੋਹਣੀ ਆ। ਤੇ ਹਜੇ ਬਾਈ ਨਾਲ ਕਰਦੇ ਆ ਗੱਲ ਵੀ ਕਿੰਨੇ ਦਿਨ ਲੈ ਜਾਓ ਤੇ ਕਿੰਨੇ ਦਿਨ ਪਏ ਆ, ਤੇ ਮਗਰਲੇ ਬੱਚਿਆਂ ਬਾਰੇ ਵੀ ਪੁੱਛਦੇ ਆ ਆਪਾਂ। ਤੇ ਲਓ ਵੀ ਆਰਡਰ ਉਡਰ ਵੀ ਦੇਖੋ, ਥਣ ਥਣ ਵੀ ਸੋਹਣਾ, ਮੁੱਠੀ ਵਾਲਾ ਥਣ, ਨਾ ਵੱਡਾ ਨਾ ਛੋਟਾ, ਬਹੁਤ ਸੋਹਣਾ ਥਣ।
ਇੱਧਰ ਹੀ ਬੰਨ ਲੈ, ਇੱਥੇ ਹੀ ਬੰਨਦਾ ਕਿ ਅੰਦਰ ਬੰਨਾ?
ਨਹੀਂ ਲੈ ਚਲੋ, ਮੈਂ ਤਾਂ ਕਹਿਣਾ ਅੰਦਰ ਹੀ ਬਾਈ ਜੀਵਨ
ਆ ਜਾ।
ਥੋੜੀ ਜਿਹੀ ਨਾ ਅੱਜ ਧੁੱਪ ਸਾਂ ਜੀ ਹੈ, ਇਹਦਾ ਕਰਕੇ ਨਾ ਥੋੜਾ ਜਿਹਾ ਚੱਕਰ ਪੈਂਦਾ। ਲਓ ਵੀ ਮਿੱਤਰੋ, ਚੱਡੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਦੇਖੋ, ਬਹੁਤ ਸੋਹਣਾ ਆਰਡਰ ਪਿਆਰਾ ਹਜੇ ਬਣਾਉਣਾ। ਤੇ ਜੀਵਨ ਬਾਈ, ਜੇ ਆਪਾਂ ਗੱਲ ਕਰੀਏ ਕਿੰਨੇ ਦਿਨ ਲੈ ਜਾਣੇ ਨੇ ਹੋਰ ਝੋਟੀ ਨੇ ਜਮਾ ਸਹੀ?
ਇਹ ਪੰਦਰਾਂ ਦਿਨ ਉੱਤੇ ਲੈਂਦੀ ਹੁੰਦੀ ਅੱਗੇ ਇਹ।
ਪੰਦਰਾਂ ਦਿਨ। ਅੱਛਾ ਜੀ,
ਹਾਂ, ਤੇ ਹੁਣ ਮੰਨ ਲਓ ਵੀ ਲੈ ਜੋ ਹੋਈ ਲੱਗਦਾ ਸੱਤ ਅੱਠ ਦਿਨ ਤਾਂ ਮੌਜ ਨਾਲ ਹੀ।
ਸੱਤ ਅੱਠ ਦਿਨ ਹਜੇ ਲੈ ਜੂਗੀ ਜਾਣੀ ਕਿ।
ਹਾਂ
ਠੀਕ ਹੈ, ਵੀ ਪੰਦਰਾਂ ਦਿਨ ਅੱਗੇ ਵੀ ਉੱਤੇ ਲੈ ਗਈ ਸੀ, ਤਾਂ ਹੁਣ ਦਿਨ ਕਿੱਦੇ ਪੂਰੇ ਹੋਏ ਇਹਦੇ?
ਹਾਂ ਹਾਂ, ਹਰ ਸੂਈ ਐ ਲੈਂਦੀ ਹੈ। ਤੇ ਹੁਣ ਇਹ ਸਤਾਰਾਂ ਤਰੀਕ ਨੂੰ ਟੀਕਾ ਭਰਾਇਆ ਸੀ ਤੇ ਮੈਂ ਪੀ ਸੀ ਪੰਜ ਸੌ ਚੁਹੱਤਰ ਦਾ ਟੀਕਾ ਭਰਾਇਆ।
ਓਕੇ, ਪਚੱਤਰ ਦਾ ਠੀਕ ਹੈ, ਸਤਾਰਾਂ ਦਾ।
ਆਪਣਾ ਨਾ ਜਿੱਦੇ ਵੀ ਜਿਹੜਾ ਪਸ਼ੂ ਦੁੱਧ ਰਲਦਾਗਾ, ਉਹਦੇ ਨਾਲ ਤਾਂ ਵੀਡੀਓ ਬਣਾ ਲੈਣੇ ਪਸ਼ੂ ਦੀ, ਨਾਲੇ ਬੋਲ ਦਿੰਦਾ ਵੀ ਪੀ ਸੀ ਪੰਜ ਸੌ ਚੁਹੱਤਰ ਤੋਂ ਗੱਭਣ ਕਰਾਈ ਇਹ, ਫਿਰ ਉਹ ਰਿਕਾਰਡ ਸਾਂਭਿਆ ਜਾਂਦਾ, ਨਹੀਂ ਪਤਾ ਲੱਗਾ ਨਾ ਦਿਨ ਨਹੀਂ ਭੁੱਲਦੇ ਫਿਰ ਆਪਾਂ।
ਹਾਂ ਹਾਂ, ਰਿਕਾਰਡ ਸਾਂਭ ਲੈਣਾ, ਰਿਕਾਰਡ ਸਾਂਭ, ਦਿਨ ਨਹੀਂ ਭੁੱਲਦੇ।
ਹਾਂਜੀ।
ਬਹੁਤ ਵਧੀਆ ਗੱਲ ਹੈ ਜੀਵਨ ਬਾਈ। ਇੱਕ ਚੱਲਦੀ ਚੱਲਦੀ ਵੀਡੀਓ 'ਚ ਨੰਬਰ ਵੀ ਦਿਓ ਸਾਡਾ।
ਚੁਰਾਨਵੇਂ ਸੱਤ ਸੌ ਛਿਆਸੀ ਤਿਹੱਤਰ ਛੇ ਸੌ ਤਰੇਹਠ।
ਹਾਂਜੀ ਠੀਕ ਹੈ ਜੀ ਬਾਈ।
ਹਾਂਜੀ
ਤੇ ਅੱਛਾ, ਸਾਰਾ ਐ ਰਿਕਾਰਡ ਇਸ ਤਰ੍ਹਾਂ ਸਾਂਭ ਕੇ ਰੱਖਦੇ ਆ ਬਾਈ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇਹਦੇ 'ਚ ਫਿਰ ਉਸ ਹਿਸਾਬ ਨਾਲ ਦਿਨ ਤਾਂ ਪੂਰੇ ਕੀਤੇ ਹੋਏ, ਜਿਵੇਂ ਤੁਸੀਂ ਕਹਿੰਦੇ ਪੰਦਰਾਂ ਕੁ ਦਿਨ ਲੈ ਜੂ, ਤੇ ਹਜੇ ਪੰਜ ਦਸ ਦਿਨ ਇਹਦੀ ਬਾਈ ਤਾਂ ਹੀ ਨਹੀਂ ਹਨਾ, ਹਨਾ ਲੈ ਜੂਗੀ, ਹਜੇ ਕੋਈ ਬਾਈ ਤਾਂ ਹੀ ਹੈ ਨਹੀਂ ਹਨਾ ਝੋਟੇ ਦੀ।
ਹਾਂ, ਹਜੇ ਲੈ ਜੂ ਪੰਜ ਸੱਤ ਦਿਨ, ਹਜੇ ਲੈ ਜੂਗੀ ਪੰਜ ਸੱਤ ਦਿਨ ਮੌਜ ਨਾਲ ਹਜੇ। ਹਾਂਜੀ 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 ਹਾਂਜੀ।
ਬਾਕੀ ਲਓ ਵੀ ਮਿੱਤਰੋ, ਝੋਟੀ ਸੁਨੱਖੀ ਵੀ ਆ, ਪਿਓਰ ਮੋਹਰਾ ਬਰੀਡ ਦੇ ਵਿੱਚ ਆ ਜਾਂਦੀ ਹੈ। ਤੁਸੀਂ ਦੇਖ ਸਕਦੇ ਆ ਸਿੰਗਾਂ ਤੋਂ ਲਾ ਕੇ ਮੂੰਹ ਤੋਂ ਲਾ ਕੇ ਜਿਹੜੀ ਕੱਦ ਹੈ, ਬਹੁਤ ਚੰਗੇ ਕੱਦ ਦੀ ਹੈ ਝੋਟੀ, ਸੋਹਣੀ ਹਾਈਟ ਹੈ, ਜ਼ਿਆਦਾ ਦਰਮਿਆਨੀਆਂ ਮੱਝਾਂ ਤੇ ਨਹੀਂ ਆਉਂਦੀ, ਉੱਚੀਆਂ ਚ ਆਉਂਦੀ ਹੈ ਝੋਟੀ। ਤੇ ਜਿਹੜਾ ਪਿੱਠ ਪੁੜਾ ਤੁਸੀਂ ਉਹ ਆਪ ਦੇਖ ਸਕਦੇ ਆ, ਜਿਹੜਾ ਕੋਈ ਥਣ ਦਾ ਸਾਈਜ਼ ਆ ਉਹ ਵੀ ਤੁਹਾਡੇ ਸਾਹਮਣੇ ਆ। ਹਜੇ ਆਰਡਰ ਵੀ ਤੋਂ ਵੀ ਐਸਟੀਮੇਟ ਤੁਸੀਂ ਲਾ ਲਓ, ਜਿਵੇਂ ਜੀਵਨ ਬਾਈ ਕਹਿੰਦਾ ਵੀ ਹਜੇ ਪੰਜ ਸੱਤ ਦਿਨ ਨਹੀਂ ਸੂੰਦੀ, ਕਿਉਂਕਿ ਚਲੋ ਪਸ਼ੂ ਨੇ ਦੋ ਸੂਏ ਘਰੇ ਦਿੱਤੇ, ਹੁਣ ਉਹਦਾ ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ। ਤੇ ਜੀਵਨ ਬਾਈ, ਜੇ ਆਪਾਂ ਇੱਕ ਗੱਲ ਕਰੀਏ ਤੇ ਵੀ ਇਹਨੇ ਮਗਰਲੇ ਸੂਏ ਕੀ ਦਿੱਤਾ ਸੀ?
ਇਹਨੇ ਪਿਛਲੇ ਸੂਏ ਕੱਟੀ ਸੀ ਸੋਨੀ ਦੀ, ਤੇ ਪਹਿਲੇ ਸੂਏ ਦੀ ਮੈਗਨਮ ਦੀ ਕੱਟੀ ਉਹ ਖੜੀ ਆਪਣੇ ਕੋਲ ਮੀਨੀ, ਦੂਜੇ ਫਿਰ ਸੋਨੀ ਦੀ ਕੱਟੀ ਸੀ ਇਹਨੇ ਪੀ ਆਰ ਡੀ ਦੇ ਸੀ, ਉਹ ਮੰਨ ਲਓ ਕਿ ਲੈ ਗਏ ਰਿਸ਼ਤੇਦਾਰ ਆਪਣੇ।
ਅੱਛਾ ਜੀ, ਅੱਛਾ ਜੀ। ਅੱਛਾ, ਹੁਣ ਇਹਦੀ ਕੱਟੀ ਦੀ ਆਪਾਂ ਗੱਲ ਕਰੀਏ ਤੇ
ਆਹ ਕੱਟੀ ਮੀਣੀ ਕਾਲੇ ਰੰਗ ਦੀ।
ਅੱਛਾ, ਆ ਮੀਣੀ ਆ ਗਈ।
ਹਾਂਜੀ,
ਠੀਕ ਹੈ, ਤੇ ਇਹ ਮੀਣੀ ਕੱਟੀ। ਅੱਛਾ, ਇਹ ਇਹਦੀ ਸੀ, ਪਿਓ ਕਿਹੜਾ ਸੀ ਇਹਦਾ?
ਇਹ ਮੈਗਨਮ ਦੀ ਹੈ ਜੀ, ਪੀ ਆਰ ਡੀ ਦੇ ਸੀਮਨ ਦੀ ਸਰਕਾਰੀ ਦੀ।
ਓਕੇ, ਠੀਕ ਹੈ। ਬੋਡੀ ਬੂਡੀ ਦੀ ਬਹੁਤ ਚੰਗੀ ਹੈ ਵੀ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋਹਣੀ। ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਦੋ ਸਾਲ ਤੇ ਦੋ ਕੁ ਮਹੀਨਿਆਂ ਦੀ ਹੋ ਗਈ ਜੀ।
ਠੀਕ ਆ। ਤੇ ਐਤੀ ਬਾਈ ਗੱਬਣ ਕਿਹੜੇ ਤੋਂ ਆਹ ਮੱਝ ਆਪਣੀ ਆ ਜਿਹੜੀ?
ਇਹ ਪੀ ਸੀ ਪੰਜ ਸੌ ਛਿਹੱਤਰ ਤੋਂ ਗੱਭਣ ਆਈ।
ਪੀਸੀ ਪੰਜ ਸੌ ਛਿਹੱਤਰ ਦੀ ਗੱਬਣ ਆ ਵੀਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜੇ ਆਪਾਂ ਦੂਜੀ ਦੀ ਗੱਲ ਕਰੀਏ ਇਹਦੇ ਨਾਲ, ਹੁਣ ਤੀਜੇ ਨੰਬਰ ਦੀ ਸਟਾਰਟ ਕਰੀਏ ਤਾਂ ਥਣ ਥੁਣ ਦੀ ਇਹ ਵੀ ਬਿਰਲੀ ਆ, ਗ੍ਰੇਡਡ ਹੈ ਜਿਹੜੀ ਇਹ ਝੋਟੀ।
ਇਹ ਤਾਂ ਆਪਾਂ ਹਾਂਜੀ, ਇਹ ਆਪਾਂ ਦੁੱਧ ਪੀਣ ਵਾਸਤੇ ਉਹ ਖਰੀਦੀ ਸੀਗੀ। ਆਪਣਾ ਕੋਲ ਦੁੱਧ ਉਦੋਂ ਮੰਨ ਲਓ ਵੀ ਪਸ਼ੂ ਐ ਸੀ ਮੂਹਰੇ ਘਟੂਗਾ, ਉਹ ਫਿਰ ਦੁੱਧ ਜਿਹੜਾ ਖਰੀਦਦੇ ਆਪਾਂ ਤਾਂ ਉਹ ਕਹਿੰਦਾ ਵੀ ਪਸ਼ੂ ਲੈ ਲਓ ਵੀ ਦੁੱਧ ਨਾ ਛੱਡਣਾ ਹਟਾਓ।
ਘਟੂਗਾ, ਦੁੱਧ ਨਾ ਵੀ ਘਟਾਉਂਦੇ ਹੋ। ਹਾਂ, ਅੱਛਾ, ਉਹ ਮੈਂ ਲੈ ਲਈ ਸੀ।
ਹਾਂਜੀ, ਆਹ ਕੋਹੀਨੂਰ ਦੀ ਕੱਟੀ ਹੈਗੀ। ਹਾਂਜੀ ਹਾਂਜੀ।
ਠੀਕ ਹੈ। ਇਹ ਕੋਹੇ ਨੂਰ ਦੀ ਆ ਗਈ।
ਇਹਦੀ ਮਾਂ ਵਿਕਰਮ ਨੇ ਲਈ ਸੀ ਆਪਾਂ ਤੋਂ ਡੇਢ ਲੱਖ ਦੀ ਉਦੋਂ।
ਠੀਕ ਹੈ, ਇਹ ਵੀ ਸੋਹਣੀ ਆ, ਹਨਾ? ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ
ਅੱਛਾ, ਇਹਦੀ ਮਾਂ ਲੈ ਗਿਆ ਸੀਗਾ।
ਹਾਂਜੀ।
ਤੇ ਨਹੀਂ ਨਹੀਂ, ਸੋਹਣੀ ਹੈ, ਸੁਨੱਖੀ ਆ ਮੱਝ। ਤਾਂ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਜੀਵਨ ਬਾਈ ਆਹ ਮੱਝ ਦੀ ਆਪਣੇ ਦੀ।
ਇਹ ਆਪਣੇ ਕੋਲ ਪੁਰਾਣਾ ਰਵਾ ਸੀ ਘਰ ਦਾ ਹੀ, ਤੇ ਇਹ ਹੈ ਐਚ ਐਲ ਡੀ ਪੀ ਦੇ ਸੀਮਨ ਦੀ, ਨਾਂ ਦਾ ਨਹੀਂ ਪਤਾ ਤੇ ਪਿਓ ਦਾ ਕੀ ਹੈ।
ਹਾਂਜੀ। ਅੱਛਾ, ਹੈ ਇਹ ਵੀ ਐਚ ਐਲ ਡੀ ਦੇ ਸੀਮਨ ਦੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਦੁੱਧ ਇਹਨੇ ਵੀ ਸੋਹਣਾ ਕੱਢਿਆ ਪਏ, ਪਹਿਲੇ ਸੂਏ ਵੀ ਚੌਦਾਂ ਕਿਲੋ ਕੱਢਿਆ ਇਹਨੇ ਦੁੱਧ,
ਠੀਕ ਹੈ, ਇਹਦਾ ਵੀ। ਅੱਛਾ, ਇਹਨੇ ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ।
ਚੌਦਾਂ ਕੱਢਿਆ, ਹੁਣ ਪੰਦਰਾਂ ਕਿਲੋ ਆ।
ਇਹਦਾ ਵੀ ਚਲੋ ਦੇਖੋ ਡਿਟੇਲ ਕੱਢ ਕੇ, ਹਨਾ, ਵੀ ਕਿਹੜੇ ਸੀਮਨ ਦੀ ਸੀ ਇਹ।
ਇਹਦਾ ਬੱਚਾ ਮਰ ਗਿਆ ਸੀ ਇਹ। ਹਾਂਜੀ, ਦਿੱਤੀ ਇਹਨੇ ਵੀ ਕੱਟੀ ਸੀਗੀ ਪੀ ਸੀ ਪੰਜ ਸੌ ਪਝੱਤਰ ਦੀ, ਉਹ ਮਰ ਗਈ ਸੀ ਉਹ।
ਇਹ ਵੀ ਕਈ ਵਾਰੀ ਦੇਖੋ ਮਿੱਤਰੋ, ਆਰਡਰ ਆਰਡਰ ਦੀ ਬਹੁਤ ਸੋਹਣੀ। ਅੱਛਾ, ਉਹ ਮਰ ਗਈ ਸੀ। ਇਹ ਕਿੰਨੇ ਸੂਏ ਸੂਈ ਸੀ ਹੁਣ?
ਹੁਣ ਇਹ ਦੂਜੇ ਸੂਏ ਸੂਈ ਹੈ ਜੀ,
ਦੂਜੇ ਸੂਏ ਸੂਈ ਹੈ। ਤੇ ਹੁਣ ਕਿੰਨਾ ਦੁੱਧ?
ਹੁਣ ਪੰਦਰਾਂ ਕਿਲੋ ਆ ਜੀ।
ਪੰਦਰਾਂ ਕਿਲੋ ਆ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ?
ਹਾਂਜੀ ਹਾਂਜੀ। ਸੂਈ ਤਾਂ ਨੂੰ ਦੋ ਮਹੀਨੇ ਹੋ ਗਏ, ਦੁੱਧ ਰਲ ਗਈ ਗਾਂ।
ਦੋ ਮਹੀਨੇ ਹੋ ਗਏ, ਦੁੱਧ ਰਲ ਗਈ ਗਾਂ। ਠੀਕ ਹੈ, ਓਕੇ।
ਹਾਂਜੀ ਹਾਂਜੀ
ਆ ਉਦੋਂ ਬਾਅਦ ਫਿਰ ਉਸ ਹਿਸਾਬ ਨਾਲ ਜ਼ੋਰ ਹੀ ਨਹੀਂ ਦਿੱਤਾ, ਬਸ ਮੌਕੇ ਤੇ ਗੱਭਣ ਕਰਾ ਲਈ।
ਹਾਂਜੀ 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 ਹਾਂਜੀ।
ਤੇ ਇਹ ਝੋਟੀ ਆ ਜਾਂਦੀ ਹੈ ਬਾਈ।
ਇਹ ਨਵਾਬ ਦੀ ਝੋਟੀ ਹੈ ਜੀ ਇਹ, ਤੇ ਇਹਨੇ ਪਹਿਲੇ ਸੂਏ ਆਪਾਂ ਕੋਲ ਤੇਰਾਂ ਕਿਲੋ ਦੁੱਧ ਕੱਢਿਆ।
ਅੱਛਾ ਬਾਈ, ਹਾਂ ਠੀਕ ਹੈ।
ਐਤਕੀ ਤੋਂ ਥੋੜੀ ਸੂਣ ਵੇਲੇ ਦਿੱਕਤ ਆ ਗਈ ਸੀਗੀ ਤੇ ਹਾਂ ਦੂਜੇ ਸੂਏ ਆ, ਤਾਂ ਕਰਕੇ ਹਜੇ ਗਿਆਰਾਂ ਕੁ ਲੀਟਰ ਤੇ ਗਈ ਆ, ਗਿਆਰਾਂ ਬਾਰਾਂ ਬਸ ਇੱਥੇ ਕੁ।
ਅੱਛਾ, ਦੂਜੇ ਸੂਏ ਹੈ ਤੇ। ਅੱਛਾ ਅੱਛਾ ਠੀਕ। ਅੱਛਾ, ਇਹ ਗਿਆਰਾਂ ਬਾਰਾਂ ਲੀਟਰ ਦੀ ਆ।
ਹਾਂਜੀ, ਇਹਦੇ ਮਗਰ ਪੀ ਸੀ ਪੰਜ ਸੌ ਪਝੱਤਰ ਦੀ ਕੱਟੀ ਹੈ, ਛਿਹੱਤਰ ਦੀ ਕੱਟੀ ਹੈ, ਛਿਹੱਤਰ ਦੀ।
ਤੇ ਆ ਅੱਛਾ, ਇਹਦੇ ਇਹਦੇ ਮਗਰ ਕੱਟੀ ਆਈ ਹੈ ਪੀਸੀ ਪੰਜ।
ਇਹ ਦੋਨਾਂ ਦੇ ਛਿਹੱਤਰ ਭਰਾ ਸੀ ਦੋਨਾਂ ਦੇ ਉਦੋਂ।
ਅੱਛਾ, ਉਹ ਮੱਝ ਦੇ ਵੀ।
ਹਾਂਜੀ,
ਤੇ ਇਹ ਬੱਚਾ ਕਿਹੜੇ ਆ ਬਾਈ?
ਇਹ ਤਾਂ ਉਹ ਮੱਝ ਦੇ ਮਗਰ ਹੀ ਆਈ ਸੀਗੀ, ਉਹ ਮੱਝ ਰਿਸ਼ਤੇਦਾਰੀ ਚੋਂ ਆਈ ਵੀ ਆਪਣੇ ਕੋਲੇ।
ਅੱਛਾ ਅੱਛਾ, ਉਹ ਇਹ ਮਗਰ ਆਈ।
ਹਾਂਜੀ ਹਾਂਜੀ।
ਤੇ ਉਦੋਂ ਬਾਅਦ ਇਹ ਕੱਟੀ
ਆਹ ਇਹ ਨਵਾਬ ਵਾਲੀ ਮੱਝ ਚੋਂ ਆਈ ਹੈ, ਸੋਨੀ ਦੀ ਕੱਟੀ ਹੈ।
ਸੋਨੇ ਦੀ ਕੱਟੀ ਹੈ ਬਾਈ।
ਇਹਦੀ ਤੁਸੀਂ ਚਮੜੀ ਚਮੜੀ ਦੇਖੋ ਕਿੰਨੀ ਪਤਲੀ ਹੈ।
ਹਾਂ, ਬਰੀਕ ਹੈ ਬਾਈ।
ਇਹ ਪੀ ਐਲ ਡੀ ਬੀ ਦੇ ਸੀਮਨ ਦੀ ਹੈ ਆਪਣੇ ਪੰਜਾਬ ਦੇ।
ਓਕੇ, ਠੀਕ ਹੈ ਵੀਰੇ।
ਆਹ ਦੇਖੋ ਕਾਗਜ਼ ਵਰਗੀ ਚਮੜੀ ਇਹਨਾਂ ਦੀ।
ਹਾਂ ਵੀ ਬਰੀਕ ਚਮੜੀ ਦੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜੀਵਨ ਬਾਈ, ਜੇ ਆਪਾਂ ਗੱਲ ਕਰੀਏ ਜੋ ਇੱਧਰ ਵੀ ਆਪਾਂ ਥੋੜੇ ਜਿਹੇ ਫਾਰਮ ਬਾਰੇ ਉਧਰਲੀ ਸਾਈਡ ਤੇ ਚੱਲ ਕੇ ਆਪਾਂ ਗੱਲ ਕਰਦੇ ਹਾਂ ਨਾ, ਤਾਂ ਆਪਣੀਆਂ ਗਾਵਾਂ ਬਾਰੇ ਵੀ।
ਹਾਂਜੀ ਹਾਂਜੀ।
ਇਹ ਗਾਵਾਂ ਫਿਰ ਕਦੋਂ ਵਧਾਉਣ ਲੱਗ ਗਿਆ ਸੀਗਾ ਤੂੰ ਬਾਈ?
ਇਹ ਮੈਨੂੰ ਪਿਛਲੇ ਸਾਲ ਵਾ ਗਾਵਾਂ ਨਹੀਂ, ਆਪਣਾ ਭਤੀਜਾ ਗਾ, ਉਹ ਕਹਿੰਦਾ ਬਾਹਰ ਤਾਂ ਮੈਂ ਜਾਣਾ ਨਹੀਂ, ਕਹਿੰਦਾ ਮੈਂ ਆਹੀ ਕੰਮ ਕਰਨਾ ਪਸ਼ੂਆਂ ਦਾ ਹੀ।
ਹਾਂ, ਓਕੇ,
ਤੇ ਉਹ ਬੀਐਡ ਕਰ ਗਿਆ ਹੁਣ ਤੇ ਪੜ੍ਹ ਪੁੜ ਗਿਆ ਵਾਹਵਾ, ਤੇ ਹੁਣ ਉਹ ਕਹਿੰਦਾ ਮੈਂ ਪਟਿਆਲੇ ਇੱਕ ਸਾਲ ਲਾ ਮੈਂ ਹੁਣ ਐਮ ਐਸ ਐਮ ਏ ਗ੍ਰੈਜੂਏਸ਼ਨ ਉਹ ਕਰ ਰਿਹਾ ਹੁਣ ਉਹ, ਤੇ ਉਹਨੇ ਆ ਕੇ ਬਸ ਕਹਿੰਦਾ ਵੀ ਮੈਂ ਤਾਂ ਇਹੀ ਸਾਂਭਣੇ ਆ।
ਠੀਕ ਹੈ। ਅੱਛਾ, ਕਹਿੰਦਾ ਵੀ ਮੈਂ ਤਾਂ ਹੁਣ ਗਾਵਾਂ ਗਾਵਾਂ ਫਿਰ ਜਿਹੜੀਆਂ ਸਾਰੀਆਂ ਇਹ ਮੁੱਲ ਲੈਤੀਆਂ ਤਾਂ ਹੁਣ ਤੋਕੜ ਤੋਕੜ ਲੈ ਕੇ, ਬੱਸੀਆਂ ਮੁੱਛੀਆਂ ਲੈ ਕੇ ਬਣਾ ਲਈਆਂ ਫਿਰ?
ਉਹ ਬੱਚੀਆਂ ਵੀ ਲਈਆਂ ਵਿੱਚ ਮੈਂ।
ਅੱਛਾ।
ਤੇ ਮੰਨ ਲਓ ਜਿਹੜੀ ਬੱਚੀ ਖਰੀਦੀ ਆ, ਮੰਨ ਲਓ ਆਪਾਂ ਚੰਗੀ ਬਰੀਡ ਦੀ ਖਰੀਦੀ ਆ, ਮੰਨ ਲਓ ਵੀ ਪੰਦਰਾਂ ਵੀਹ ਹਜ਼ਾਰ ਰੁਪਇਆ ਭਰਿਆ ਆਪਾਂ ਬੱਚੀ ਦਾ।
ਹਾਂ, ਉਹ ਵੀ ਚੰਗੀ ਲੈ ਲਈ, ਛੋਟੀ ਛੋਟੀ ਬੱਚੇ।
ਹਾਂਜੀ।
ਠੀਕ ਹੈ, ਤੇ ਹੁਣ ਗਾਵਾਂ ਟੋਟਲ ਕਿੰਨੀਆਂ ਹੋ ਗਈਆਂ ਆਪਣੇ ਕੋਲ?
ਹੁਣ ਆਪਣੇ ਕੋਲ ਬਾਰਾਂ ਤੇਰਾਂ ਨਗ ਹੋ ਗਏ।
ਬਾਰਾਂ ਤੇਰਾਂ ਨਗ ਹੋ ਗਏ, ਠੀਕ ਹੈ ਵੀਰੇ। ਸੂਪੀਆਂ ਹੁਣ ਸਾਰੀਆਂ ਸੂਈਆਂ ਵਾਂਗਾਂ?
ਹਾਂ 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 ਕੋਈ ਤੋਕੜਾਂ ਨਹੀਂ ਆ, ਕੋਈ ਡਰਾਈ ਕਰੀਆਂ ਪਈਆਂ ਨੇ।
ਜੀਵਨ, ਹੁਣ ਤੁਸੀਂ ਇਹ ਵੀ ਫੈਸਲਾ ਲੈਤਾ, ਚਲੋ ਹੁਣ ਭਰਾ ਦੇਖਦੇ ਆ ਹਨਾ, ਹੋਰ ਭਰਾਵਾਂ ਨੂੰ ਵੀ ਆਪਾਂ ਕਹਿੰਦੇ ਸੇਧ ਮਿਲਦੀ ਆ।
ਹਾਂਜੀ।
ਵੀ ਜਿਵੇਂ ਹੁਣ ਆਪਣਾ ਬੱਚੇ ਨੇ ਵੀ ਜਵਾਬ ਦਿੱਤਾ ਵੀ ਬਾਹਰ ਨਹੀਂ ਜਾਂਦਾ, ਵੀ ਫਾਰਮ ਹੀ ਆਪਾਂ ਬਣਾਵਾਂਗੇ ਇੱਥੇ ਹਨਾ, ਮੱਝਾਂ ਗਾਵਾਂ ਤੇ ਕੰਮ ਕਰਨਾ।
ਹਾਂਜੀ।
ਤਾਂ ਵੀ ਹੁਣ ਤੁਸੀਂ ਕੁੱਲ ਮਿਲਾ ਕੇ ਮੱਝਾਂ ਗਾਵਾਂ ਦੇ ਵਿੱਚ ਵੀ ਜੇ ਆਪਾਂ ਗੱਲ ਆਪਾਂ ਪ੍ਰੋਫਿਟ ਦੀ ਕਰਦੇ ਆਂ, ਵੀ ਆਮ ਜੇ ਬੰਦਾ ਅਗਲਾ ਕਹਿੰਦਾ ਵੀ ਕਿੱਥੇ ਫਲਾਨਾ ਹਨਾ, ਜਿਹਨੇ ਪ੍ਰੋਫੈਸ਼ਨਲ ਕੰਮ ਕਰਨਾ, ਹੁਣ ਆਪਾਂ ਦੁੱਧ ਕਿੰਨਾ ਕੁ ਪਾ ਦਿੰਦੇ?
ਹਾਂਜੀ। ਹੁਣ ਆਪਣੇ ਕੋਲੇ ਗਾਈਆਂ ਡਰਾਈ ਕਰੀਆਂ ਪਈਆਂ ਤੇ ਫਿਰ ਵੀ ਕੁਆਂਟਲ ਦੇ ਕਰੀਬ ਹੀ ਹੋ ਜਾਂਦਾ ਦੁੱਧ।
ਕੁਆਂਟਲ ਦੇ ਕਰੀਬ।
ਗਾਈਆਂ ਗਾਈਆਂ ਦਾ।
ਗਾਈਆਂ ਗਾਈਆਂ ਦਾ।
ਹਾਂਜੀ।
ਠੀਕ ਆ, ਤੇ ਮ- ਮੱਝਾਂ ਦਾ?
ਮੱਝਾਂ ਦਾ ਹੁਣ ਪੰਦਰਾਂ ਕੁ ਲੀਟਰ ਉਹਨਾਂ ਦਾ ਪਾਉਣੇ ਆ।
ਪੰਦਰਾਂ ਕੁ ਲੀਟਰ ਉਹਨਾਂ ਦਾ ਪਾ ਘਰੇ ਘਰੇ ਚਲੋ, ਹਾਂ, ਫਿਰ ਮੱਝਾਂ ਦਾ ਰੱਖਿਆ ਜਾਂਦਾ ਬਿਲਕੁਲ।
ਬਾਕੀ ਘਰੇ
ਤੇ ਦੂਜੀ ਗੱਲ ਜੀਵਨ ਬਾਈ, ਤੇ ਫਿਰ ਹੁਣ ਕੁੱਲ ਮਿਲਾ ਕੇ ਵੀ ਜਿਵੇਂ ਹੁਣ ਖਰਚਾ ਆਪਾਂ ਕਹਿ ਦਿੰਦੇ ਐਵਰੇਜ ਹੀ, ਤੇ ਜੇ ਤੁਸੀਂ ਸਾਰੇ ਸਾਲ ਦੀ ਐਵਰੇਜ ਹੀ ਮਿਲਾਓ, ਵੀ ਹੁਣ ਦੀ ਡਰਾਈ ਦੀ ਵੀ ਨਾ ਮਿਲਾਓ, ਦੂਜੀ ਵੀ ਨਾ ਮਿਲਾਓ, ਤਾਂ ਵੀ ਇਹਦੇ ਵਿੱਚ ਹੁਣ ਇੰਨੇ ਕੁ ਪਸ਼ੂਆਂ ਦੇ ਉੱਤੇ ਜਿਵੇਂ ਆਪਾਂ ਤੋਂ ਆਪਾਂ ਕਹਿੰਦੇ ਆ ਵੀ ਘੱਟੋ ਘੱਟ ਤਿੰਨ ਛੇ ਸੱਤ ਅੱਠ ਨੌ ਦਸ ਹਨਾ, ਗਿਆਰਾਂ ਬਾਰਾਂ ਤੁਹਾਡੇ ਕੋਲੇ ਗਾਵਾਂ ਹਨਾ?
ਹਾਂਜੀ ਹਾਂਜੀ।
ਵੀ ਕੋਈ ਡਰਾਈ ਹੁੰਦੀ ਆ, ਕੋਈ ਦੁੱਧ ਦਿੰਦੀ ਆ, ਤੇ ਇੰਨੀਆਂ ਦੀ ਸਾਡੇ ਕੋਲੇ ਛੇ ਸੱਤ, ਮਤਲਬ ਤਿੰਨ ਚਾਰ ਮੱਝਾਂ ਵੱਡੀਆਂ, ਦੂਜੀਆਂ ਝੋਟੀਆਂ।
ਹਾਂਜੀ ਹਾਂਜੀ ਹਾਂਜੀ।
ਤਾਂ ਵੀ ਐਵਰੇਜ ਕੀ ਆਮਦਨ ਢਲਦੀ ਆ ਭਾਵੇਂ ਵਿੱਚ ਪਸ਼ੂ ਵੀ ਵੇਚੋ ਤੁਸੀਂ?
ਆਮਦਨ ਆਪਾਂ ਨੂੰ ਮੰਨ ਲਓ ਜੀ ਆਪਾਂ ਇਕੱਲੇ ਦੁੱਧ ਤੋਂ ਲਾਈਏ ਤਾਂ ਆਪਾਂ ਸੱਠ ਹਜ਼ਾਰ ਮਹੀਨੇ ਦਾ
ਹੂੰ ਵੀ ਸਾਲ ਦੀ ਸਾਰੀ ਐਵਰੇਜ ਹਾਂ, ਐਵਰੇਜ ਨਿਕਲ ਜਾਂਦੀ।
ਕਰਕੇ, ਹਾਂ। ਅਸੀਂ ਇੱਕ ਚੀਜ਼ ਦੇਖੀ ਆ ਬਾਈ।
ਹਾਂਜੀ।
ਜਿਹੜੀ ਅਸੀਂ ਗਾਂ ਮੰਨ ਲਓ ਇੱਕ ਲੱਖ ਤੀਹ ਹਜ਼ਾਰ ਦੀ ਖਰੀਦ ਲਈ, ਉਹ ਸਾਲ ਚ ਉਹ ਵੀ ਫ੍ਰੀ ਹੋਈ ਆ।
ਹਾਂਜੀ, ਹਾਂ।
ਜਿਹੜੀ ਅਸੀਂ ਅੱਸੀ ਹਜ਼ਾਰ ਦੀ ਲੈ ਲਈ ਇਕੱਲੇ ਦੀ, ਉਹ ਵੀ ਫ੍ਰੀ ਹੋਈ ਆ।
ਹਾਂ, ਫ੍ਰੀ ਹੋਈ।
ਮੰਨ ਲਓ ਵੀ ਕਿਉਂਕਿ ਜਿਹੜਾ ਪਸ਼ੂ ਚੰਗੇ ਪੈਸੇ ਭਰ ਕੇ ਆਪਾਂ ਲੈਂਦੇ ਆ ਤੇ ਉਹ ਚੰਗੇ ਦੁੱਧ ਦੇ ਵਿੱਚੋਂ ਚੰਗੀ ਮੰਨ ਲਓ ਵੀ ਉਹ ਆਪਦਾ ਕੀਮਤ ਮੋੜ ਜਾਂਦਾ ਉਹ।
ਮੋੜ ਜਾਂਦਾ ਕੀਮਤ।
ਜੇ ਮਾੜਾ ਪਸ਼ੂ ਲੈ ਲਈਏ, ਉਹ ਨਹੀਂ ਹਜੇ ਪੈਸੇ ਪੂਰੇ ਕਰਦਾ।
ਹਾਂ, ਬਿਲਕੁਲ।
ਇਹ ਚੀਜ਼ ਦਾ ਮੈਂ ਤਾਂ ਇਹ ਰਿਜ਼ਲਟ ਕੱਢਿਆ ਵੀ ਪਸ਼ੂ ਚੰਗਾ ਲਓ ਜਦੋਂ ਲੈਣਾ, ਬਰੀਡ ਦਾ ਪਸ਼ੂ ਲਓ ਬਸ।
ਬਿਲਕੁਲ ਬਿਲਕੁਲ ਬਾਈ, ਬਰੀਡ ਤੋਂ ਬਿਨਾਂ ਗੱਲ ਨਹੀਂ ਬਣਦੀ ਯਾਰ ਹਨਾ। ਆਪਾਂ ਦੀ ਮੱਝਾਂ ਜਾਂ ਆਪਾਂ ਦੀ ਗਾਵਾਂ ਤੇ ਵੀ ਬਰੀਡ ਤੇ ਕੰਮ ਕਰੋ ਤਾਂ ਵਧੀਆ ਗੱਲ ਆ ਹਨਾ।
ਹਾਂਜੀ ਹਾਂਜੀ।
ਤਾਂ ਉਹਦੇ ਵਰਗਾ ਨਜ਼ਾਰਾ ਹੈ ਨਹੀਂ। ਤੇ ਹੁਣ ਆਪਣੇ ਕੋਲੇ ਜੇ ਆਪਾਂ ਗੱਲ ਕਰੀਏ ਤੇ ਐਵਰੇਜ ਚਲੋ ਵਧੀਆ ਗੱਲ ਆ ਹਨਾ, ਵੀ ਦੇਖੋ ਫਿਰ ਆਪਾਂ ਜੇ ਘਰੇ ਕੋਈ ਕੰਮ ਕਰਦੇ ਆ ਇੱਕ ਤਰ੍ਹਾਂ ਜੇ ਐਵਰੇਜ ਆਪਾਂ ਬਣਾਉਣੇ, ਤੁਸੀਂ ਜਿਵੇਂ ਬਣਾਈ ਵੀ ਸੱਠ ਹਜ਼ਾਰ ਮਹੀਨਾ ਢਲ ਜਾਂਦਾ, ਵੀ ਸਾਲ ਦਾ ਉਹੀ ਸਾਢੇ ਸੱਤ ਲੱਖ ਰੁਪਏ ਮੰਨ ਲਓ ਦੁੱਧ ਦੇ ਵਿੱਚੋਂ ਆਪਾਂ ਨੂੰ ਬਚ ਜਾਂਦਾ। ਤੇ ਜਿਹੜੀ ਆਪਾਂ ਬਰੀਡਿੰਗ ਵਧਾਉਣੀ ਆ ਜਾਂ ਝੋਟੀਆਂ ਇੱਕ ਦੋ ਆਪਾਂ ਸੇਲ ਕਰਨੀ ਜਾਂ ਐਕਸਟਰਾ ਕੱਢਣੀ ਆ, ਉਹ ਤਾਂ ਫਿਰ ਉਹਦਾ ਮਤਲਬ ਤੁਹਾਡੇ ਪਰਿਵਾਰ ਦੀ ਮਿਹਨਤ ਐਕਸਟਰਾ ਹੀ ਨਿਕਲ ਗਈ।
ਉਹ ਐਕਸਟਰਾ ਉਹ ਐਕਸਟਰਾ ਹੀ ਹੈ। ਹਾਂਜੀ ਹਾਂਜੀ ਹਾਂਜੀ।
ਆਓ ਜੇ ਇੱਕ ਦੋ ਜਿਵੇਂ ਤੁਸੀਂ ਹਰ ਸਾਲ ਇੱਕ ਦੋ ਮੱਝਾਂ ਕੱਢਦੇ ਰਹਿੰਦੇ ਆ, ਤੇ ਹੁਣ ਚਲੋ ਸੁੱਕ ਨਾਲ ਗਾਵਾਂ ਵੀ ਹੈਗੀਆਂ, ਤਾਂ ਠੀਕ ਹੈ, ਇੱਕ ਦੋ ਨਗ ਚੱਲ ਜੇ ਕੱਢਦੇ ਵੀ ਆ, ਜਿਹੜਾ ਉਹ ਦੋ ਤਿੰਨ ਲੱਖ ਰੁਪਏ ਦੀ ਵੜਦੇ ਆ, ਉਹ ਵੀ ਤੁਹਾਡਾ ਐਕਸਟਰਾ ਹੀ ਆ।
ਹਾਂਜੀ ਹਾਂਜੀ, ਹਾਂਜੀ,
ਵੀ ਜਾਣੀ ਕਿ ਕਹਿਣ ਦਾ ਭਾਵ ਤੁਸੀਂ ਉਹੀ ਐਵਰੇਜ ਮਹੀਨੇ ਦੀ ਨੱਬੇ ਹਜ਼ਾਰ ਦੇ ਲਗਭਗ ਢਾਲਦੇ ਆ, ਲੱਖ ਸਵਾ ਲੱਖ ਬਣ ਜਾਂਦਾ ਪਸ਼ੂ ਵੇਚ ਕੇ।
ਠੀਕ ਹੈ। ਤੇ
ਇੱਕ ਚੀਜ਼ ਹੋਰ ਆਈ, ਮੰਨ ਲਓ ਲੋਕ ਕਹਿ ਦਿੰਦੇ ਕਿ ਵੀ ਇਹ ਕੰਮ 'ਚ ਲੋਕ ਜ਼ਿਆਦਾ ਪਈ ਜਾਂਦੇ, ਫੇਲ ਹੋ ਜੂ ਕੰਮ ਇਹ।
ਹਾਂ।
ਇਹ ਕੰਮ ਫੇਲ ਨਹੀਂ ਹੁੰਦਾ। ਫੇਲ ਉੱਥੇ ਹੁੰਦਾ ਜਿੱਥੇ ਮਾਲਕ ਦਾ ਦਿਲੋਂ ਲਗਾ ਨਹੀਂ। ਲੋਕ ਪੈਸੇ ਵਾਲੇ ਪੈਸਾ ਲਾ ਕੇ ਜਾਨਵਰ ਦਾ ਖਰੀਦ ਲੈਣਗੇ, ਪਰ ਜਦੋਂ ਦਿਲੋਂ ਲਗਾ ਹੈ ਨਹੀਂ ਤੇ ਉੱਥੇ ਪਸ਼ੂਆਂ ਨੂੰ ਮਾਰ ਪੈ
ਉੱਥੇ ਹੁੰਦਾ। ਬਾਕੀ ਬਾਈ ਫੇਲ ਵਾਲਾ ਗੱਲ ਵੀ ਦੇਖੋ, ਲੋਕਾਂ ਦਾ ਜਿਹੜਾ ਸਵਾਲ ਹੁੰਦਾ, ਜਿਵੇਂ ਆਪਾਂ ਕਹਿੰਦੇ ਨੇ ਜਿਹੜੀਆਂ ਨਸਲਾਂ ਤੇ ਕੰਮ ਹੁੰਦਾ ਨਾ, ਜਿਵੇਂ ਲੋਕਾਂ ਦਾ ਕੁੱਤਿਆਂ ਦਾ ਕੰਮ ਫੇਲ ਹੋ ਗਿਆ, ਫਲਾਨੀ ਨਸਲ ਦਾ ਫੇਲ ਹੋ ਗਿਆ, ਹੋ ਗਿਆ। ਜਿਹੜੇ ਤਾਂ ਹੈਗਾ ਸ਼ੌਂਕ ਪਗਾਉਣੇ, ਉਹ ਕੰਮ ਦੇ ਵਿੱਚ ਉਤਰਾਅ ਚੜ੍ਹਾਅ ਆ ਜਾਂਦਾ, ਫੇਲ ਕੋਈ ਨਹੀਂ ਹੁੰਦਾ, ਕਿਤੇ ਸਸਤਾ ਗਿਆ ਕਿਤੇ ਮਹਿੰਗਾ ਗਿਆ। ਜਿਹੜੀ ਚੀਜ਼ ਦੀ ਵੀਰੇ ਖਪਤ ਇੰਨੀ ਕੁ ਜ਼ਿਆਦਾ ਓਰੀਜਨਲ ਦੀ, ਤਾਂ ਉਹਦੇ ਨਾਲ ਸੌ ਗੁਣਾ ਡੁਪਲੀਕੇਟ ਬਣੀ ਜਾਂਦੀ ਹੈ, ਤੇ ਉਹ ਚੀਜ਼ ਤੁਸੀਂ ਕਿਵੇਂ ਫੇਲ ਕਰ ਦੋਗੇ? ਬਰੀਡਿੰਗ ਕਦੇ ਫੇਲ ਹੁੰਦੀ ਨਹੀਂ।
ਹਾਂਜੀ ਹਾਂਜੀ।
ਠੀਕ ਹੈ, ਬਰੀਡਿੰਗ ਤੇ ਜੇ ਕੰਮ ਕਰਦੇ ਹਰ ਵਾਰੀ ਦੁੱਧ ਦੀ ਜ਼ਿਆਦਾ ਲੋੜ ਹੈ ਦੁਨੀਆ ਦੇ ਵਿੱਚ, ਠੀਕ ਹੈ। ਜਿੰਨਾ ਜਿੰਨਾ ਲੋਕ ਹੁਣ ਸਮਝਦਾਰ ਵੀ ਹੋਈ ਜਾਂਦੇ ਆ, ਉਹ ਵੀ ਫਾਰਮਾਂ ਕਰਨੀ ਨੂੰ ਭੱਜਦੇ ਸਾਰਾ ਸੂਰ ਵਾਲੇ। ਅਗਲਾ ਕਹਿੰਦਾ ਯਾਰ ਕਿਲੋਮੀਟਰ ਦੂਰ ਪੈ ਜਾਊਗਾ ਤੇ ਦੁੱਧ ਲਿਆਓ ਆਪਣਾ ਆਪਦਾ, ਹਨਾ।
ਹਾਂਜੀ।
ਤਾਂ ਇਹ ਚੱਕਰ ਹੈ ਵੀ ਹੁਣ ਜਦੋਂ ਉਸ ਹਿਸਾਬ ਨਾਲ ਖਪਤ ਹੁਣ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਨਾ ਆਪਣੀ।
ਹਾਂਜੀ।
ਹੁਣ ਉਹੀ ਹੈ, ਜਿਹੜੀ ਕੋਈ ਚੀਜ਼ ਘਟਦੀ ਹੋਵੇ ਪਤਾ ਹੁੰਦਾ ਵੀ ਸ਼ੌਂਕ ਆ ਯਾਰ ਇਹਦੀ ਤਾਂ ਚੀਜ਼ ਸ਼ੌਂਕ ਵਾਸਤੇ ਆ, ਵੀ ਘਰੇ ਨਾ ਦੁੱਧ ਦੀ ਆਮਦਨ ਨਾ ਕੁਛ ਹੋਰ ਆ, ਵੀ ਖਰਚਾ ਕਰਨਾ ਪੈਂਦਾ। ਉਹ ਚੀਜ਼ ਨੂੰ ਆਪਾਂ ਕਹਿ ਸਕਦੇ ਹਾਂ ਵੀ ਹਾਂ ਫੇਲ ਵੀ ਹੋ ਸਕਦਾ, ਕਾਮਯਾਬ ਵੀ ਹੋ ਸਕਦਾ, ਵਿਚਾਲੇ ਵੀ ਰਹਿ ਸਕਦਾ ਨਾ।
ਹਾਂਜੀ ਹਾਂਜੀ।
ਪਰ ਜਿਹੜੀਆਂ ਚੀਜ਼ਾਂ ਤੁਹਾਡੀਆਂ ਬਰੀਡਿੰਗ ਤੇ ਦੁੱਧ ਵਾਲੀਆਂ ਚੀਜ਼ਾਂ ਤੁਸੀਂ ਪਾਲੋਗੇ, ਜਿਵੇਂ ਦੁੱਧ ਤੇ ਫਸਲ, ਠੀਕ ਹੈ, ਇਹ ਦੁੱਧ ਨੇ ਉਹਨਾਂ ਟਾਈਮ ਹੀ ਨਾ ਰਹਿਣਾ ਫਸਲਾਂ ਵਾਂਗੂ, ਠੀਕ ਹੈ। ਜਿਵੇਂ ਚਲੋ ਉਹ ਗੱਲ ਵੱਖਰੀ ਹੈ ਵੀ ਫਸਲਾਂ ਦੇ ਵੀ ਘੱਟ ਮੁੱਲ ਮਿਲਦੇ ਆਪਾਂ ਨੂੰ, ਦੁੱਧ ਦੇ ਵੀ ਘੱਟ ਮੁੱਲ ਮਿਲਦੇ ਆ, ਵੀ
ਜੇ ਕਿਤੇ ਮੰਨ ਲਓ ਡੁਪਲੀਕੇਟ ਦੁੱਧ ਬੰਦ ਹੋ ਜੇ, ਦੁੱਧ ਤਾਂ ਮੰਨ ਲਓ ਵੀ ਦੋ ਸੌ ਰੁਪਏ ਲੀਟਰ ਵੀ ਨਹੀਂ ਮਿਲਣਾ।
ਹਾਂਜੀ, ਮਿਲਣਾ ਬਾਈ ਰੀਜਨਲ ਬਿਲਕੁਲ। ਚਲੋ ਇਹੀ ਆ ਵੀ ਜੇ ਮਾੜਾ ਮੋਟਾ
ਐ ਤਾਂ ਹੈ ਨਹੀਂਗਾ ਵੀ ਅੱਜ ਵੱਛੀ ਆਪਾਂ ਜੰਪੀ ਤੇ ਅੱਜੇ ਦੁੱਧ ਲੈਣ ਲੱਗ ਜਾਂਗੇ। ਇਹਨੇ ਦੋ ਸਾਲ ਵੱਛੀਆਂ ਲੈਣਾ, ਘੱਟੋ ਘੱਟ ਤਿੰਨ ਸਾਲ ਝੋਟੀ ਪੈਦਾ ਹੋਣੀ ਹੈ, ਫੇਰ ਕਿਤੇ ਜਾ ਕੇ ਦੁੱਧ ਤੇ ਜਾਨਵਰ ਦੁੱਧ ਦੇਣ ਲੱਗਦਾ।
ਝੋਟੀ ਉਹੀ ਆ ਬਾਈ, ਥੋੜਾ ਜਿਹਾ ਹੁਣ ਇੱਥੇ ਰੇਟ ਡਾਊਨ ਹੈ। ਚਲੋ ਅੱਗੇ ਨੌ ਰੁਪਏ ਫੈਂਟ ਦੇ ਘੱਟੋ ਘੱਟ ਹੋਣੀ ਚਾਹੀਦੀ ਹੈ ਨਾ। ਅੱਗੇ ਸਾਢੇ ਅੱਠ ਰੁਪਏ ਸੀ ਉਹ ਉਦੋਂ, ਉਹ ਟਾਈਮਾਂ ਦੇ ਵਿੱਚ ਫਿਰ ਵੀ ਸਵਾਦ ਆਇਆ। ਇੱਥੇ ਸੱਤ ਰੁਪਏ ਸੱਤਰ ਪੈਸੇ ਤੋਂ ਵਧਿਆ ਨਹੀਂ ਹੈ ਨਾ, ਇਹੀ ਰੇਟ ਹੈ।
ਇਹ ਅੱਠ ਰੁਪਏ ਵੀਹ ਪੈਸੇ ਰੇਟ ਚੱਲੀ ਜਾਂਦਾ ਨੈਸਲ ਵੇਰਕਾ।
ਉਹ ਤਾਂ ਸਣੇ ਕਮਿਸ਼ਨ ਤੁਹਾਡਾ ਦਾ ਨੰਬਰ ਹੋਊਗਾ ਨਾ, ਉਹ ਐਂ ਤਾਂ ਮੈਂ ਵੀ ਅੱਠ ਰੁਪਏ ਵੀਹ ਪੈਸੇ ਲੈਣਾ।
ਹਾਂਜੀ ਹਾਂਜੀ।
ਤਾਂ ਉਹ ਉਹ ਆਪਾਂ ਨੂੰ ਮਿਲ ਜਾਂਦਾ, ਜਿਵੇਂ ਆਮ ਰੇਟ ਆ ਉਹਦਾ ਸੱਠ ਰੁਪਏ ਸੱਤਰ ਪੈਸੇ ਹਾਂ, ਤੇ ਇਹ ਚੱਕਰ ਹੈ।
ਉਹ ਘੱਟ ਆਈ। ਹਾਂਜੀ।
ਲਓ ਵੀ ਮਿੱਤਰੋ, ਇਹ ਸੀਗਾ ਬਾਈ ਜੀਵਨ ਦਾ ਫਾਰਮ। ਪਿੰਡ ਦਾ ਨਾਮ ਨਥਾਣੀ ਆ ਜਾਂਦਾ, ਪਰ ਇਹ ਪੂਲੇ ਵਾਲੀ ਸਾਈਡ ਤੇ ਆ। ਜਦੋਂ ਮਹਾਰਾਜ ਤੋਂ ਤੁਸੀਂ ਪੂਲੇ ਨੂੰ ਵੜਨ ਤੋਂ ਪਹਿਲਾਂ ਘਰ ਆ ਜਾਂਦੇ ਜਿਹੜੇ, ਉਹ ਘਰਾਂ ਦੇ ਵਿੱਚ ਇੱਧਰ ਸੀ ਸ਼ੈੱਡ ਕੱਲਾ ਜੀਵਨ ਦਾ ਪਾਇਆ ਵਾ ਪੂਲੇ ਵਾਲੀ ਸਾਈਡ ਨੂੰ। ਉਦੋਂ ਬਾਅਦ ਨਹਿਰ ਦੇ ਨਾਲ ਸੜਕ ਮਿਲ ਜਾਂਦੀ, ਉਹ ਦੂਰ ਹੀ ਹੈ। ਤੇ ਜੇ ਤੁਸੀਂ ਪੂਲੇ ਕੰਨੋਂ ਮਹਾਰਾਜ ਵਾਲੀ ਸੜਕ ਤੇ ਮੁੜੋਗੇ, ਜਦੋਂ ਪੂਲੇ ਵਾਲਾ ਮੋੜ ਨਹਿਰ ਦੇ ਨਾਲੋਂ ਮਹਾਰਾਜ ਕੰਨੀ ਨੂੰ ਮੁੜ ਪਏ, ਤੇ ਉਦੋਂ ਜਿਹੜੇ ਘਰ ਆਉਣੇ ਉਹਨਾਂ ਦੇ ਸ਼ੈੱਡ ਤੇ ਜਾਣਾ ਤੁਹਾਨੂੰ। ਇਹ ਘਰਾਂ ਦੇ ਵਿੱਚ ਆਰੇ ਪੰਜਾਂ ਇਹਨਾਂ ਦੇ ਆਪਦੇ ਘਰ ਆ, ਇਹਦੇ ਵਿੱਚ ਸ਼ੈੱਡ ਵਿਚਾਲੇ ਇਹਨਾਂ ਦਾ ਪਾਇਆ ਵਾ। ਧੰਨਵਾਦ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ। ਵਧੀਆ ਲੱਗੀ ਸ਼ੇਅਰ ਵੱਧ ਤੋਂ ਵੱਧ ਕਰੋ, ਦੇਖੋ ਹਰ ਗੱਲ। ਤੇ ਜੀਵਨ ਬਾਈ ਇੱਕ ਚੀਜ਼ ਹੋਰ ਹੈ, ਫਿਰ ਜਿਹੜੀ ਫੀਡ ਹੈ ਤੁਸੀਂ ਇਹ ਇਹ ਆਪਦੀ ਘਰ ਦਾ ਫਾਰਮੂਲਾ ਬਣਾਉਣਾ ਕਿ ਮੁੱਲ
ਆਪਾਂ ਆਪਦਾ ਘਰ ਦਾ ਫਾਰਮੂਲਾ ਵਰਤਦੇ ਹਾਂ ਤਾਂ ਹਾਂਜੀ।
ਜ਼ਿਆਦਾ ਵਰਤਦੇ ਹਾਂ? ਠੀਕ ਹੈ। ਤਾਂ ਗਾਂਆਂ 'ਚ ਵੀ?
ਗਾਈਆਂ 'ਚ ਹੁਣ ਕਿਹੜਾ ਹਟਵਾਣਾ ਲੈਂਦੀ ਸੀ ਬਸ।
ਓਕੇ।
ਤੇ ਹੁਣ ਇਹ ਦੇਖੀ ਆਪਾਂ ਕੇ, ਵੈਸੇ ਤਾਂ ਆਪਾਂ ਘਰ ਦੀ ਫੀਡ ਹੀ ਵਰਤਦੇ ਹਾਂ।
ਘਰ ਦੀ ਫੀਡ ਹੀ ਵਰਤਦੇ ਹਾਂ।
ਹੁਣ ਕਿਉਂ ਹੁਣ ਗਾਵਾਂ ਡਰਾਈ ਹੋ ਗਈਆਂ ਕੁਛ, ਤੇ ਫਿਰ ਉਹ ਟ੍ਰਾਂਜੀਸ਼ਨ ਫੀਡ ਉਹਨਾਂ ਨੂੰ ਵੱਖਰੀ ਪਾਉਣੀ ਸੀ।
ਤੁਸੀਂ ਫੀਡ ਦੇ ਵਿੱਚ ਕੀ ਕੀ ਪਾਉਂਦੇ ਸੀਗੇ ਤੁਸੀਂ ਦੁੱਧ
ਫੀਡ ਦੇ ਵਿੱਚ?
ਉਹ ਕਾਪੀ ਤੇ ਲਿਖਿਆ ਪਿਆ ਬਾਈ ਯਾਰ।
ਅੱਛਾ, ਉਹ ਕਾਪੀ ਤੇ ਲਿਖਿਆ, ਠੀਕ ਆ, ਉਹ ਸਹੀ ਗੱਲ ਹੈ, ਜਵਾਕ ਠੀਕ ਹੈ,
ਯਾਦ ਨਹੀਂ ਰਹਿੰਦਾ। ਇੰਨੀਆਂ ਚੀਜ਼ਾਂ ਆਈਟਮਾਂ ਹੀ ਇੰਨੀਆਂ ਨੇ ਹੁਣ ਗਾਵਾਂ ਦੇ ਵਿੱਚ।
ਚਲੋ ਕੋਈ ਗੱਲ ਨਹੀਂ ਮਿੱਤਰੋ, ਜੇ ਲੋੜ ਹੋਇਆ ਤਾਂ ਜੀਵਨ ਬਾਈ ਨੂੰ ਇੱਕ ਆਪਾਂ ਕਹਿ ਦਾਂਗੇ ਜ਼ਰੂਰ ਵੀ ਲਿਖ ਕੇ ਤੁਸੀਂ ਨਾ ਕਾਪੀ ਤੋਂ ਫੋਟੋ ਖਿਚਾ ਕੇ ਆਪਦੇ ਭਤੀਜੇ ਤੋਂ, ਤਾਂ ਵੀ ਤੁਸੀਂ ਜਿਹੜਾ ਆਪਣਾ ਮੈਸੇਜ ਹੁੰਦੇ ਉਹਨਾਂ 'ਚ ਜ਼ਰੂਰ
ਹੁਣ ਦੇਖੋ ਮੱਝਾਂ ਮਾਲ ਵੀ ਆਪਣਾ ਆਪਣੀਆਂ ਪੂਰੀਆਂ ਵਧੀਆ ਤਿਆਰ ਹੁੰਦੀਆਂ ਜੀ।
ਹਾਂ, ਤਿਆਰ ਹੁੰਦੀਆਂ।
ਤੇ ਹਰੇਕ ਮੱਝ ਮੰਨ ਲਓ ਮੰਨ ਲਓ ਵੀ ਆਪਣੀ ਪਹਿਲੇ ਸੂਏ ਕੋਈ ਵੀ ਅੱਜ ਤੱਕ ਚੌਦਾਂ ਤੋਂ ਥੱਲੇ ਨਹੀਂ ਡਿੱਗੀ।
ਥੱਲੇ ਨਹੀਂ ਡਿੱਗੀ, ਹਾਂ।
ਹਾਂਜੀ ਹਾਂਜੀ।
ਤੇ ਜੀਵਨ ਬਾਈ, ਉਹ ਆਪਾਂ ਝੋਟੀ ਤੋਂ ਦੱਸਿਆ ਵੀ ਦੂਜੇ ਸੂਏ ਚੌਦਾਂ ਕਿਲੋ ਦੁੱਧ ਦੂ, ਇੱਥੇ ਕੀ ਤਿਆਰੀ ਹੈ ਜਿਹੜੀ ਉਹ ਝੋਟੀ
ਉਹਨੇ ਦੂਜੇ ਸੂਏ ਹੁਣ ਪੰਦਰਾਂ ਕਿਲੋ ਦਿੱਤਾ ਜੀ ਦੁੱਧ ਉਹਨੇ।
ਓਕੇ, ਦੂਜੇ ਸੂਏ ਦਾ।
ਹਾਂਜੀ, ਪਹਿਲੇ ਸੂਏ ਨੇ
ਤੇਰੇ ਹਿਸਾਬ ਨਾਲ ਕਿੰਨਾ ਕਿੰਨਾ ਦੇ ਸਕਦੀ ਹੈ? ਜਿਵੇਂ ਪਹਿਲੇ ਸੂਏ ਤੁਸੀਂ ਕਹਿੰਦਾ ਗਿਆਰਾਂ ਲੀਟਰ, ਚਾਰ ਲੀਟਰ ਜ਼ਿਆਦਾ ਦਿੱਤਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਤੇ ਐਤਕੀ ਕਿੰਨੀ ਉਮੀਦ ਕਰ ਸਕਦੇ ਹੋ ਤੁਸੀਂ? ਉਮੀਦ
ਇਸ ਵਾਰ ਵੀ ਸਾਨੂੰ ਉਮੀਦ ਆ ਵੀ ਸਤਾਰਾਂ ਅਠਾਰਾਂ ਦਾ ਮੌਜ ਨਹੀਂ ਕਰੂਗੀ।
ਠੀਕ ਹੈ, ਨਹੀਂ ਸੋਲਾਂ ਸਤਾਰਾਂ ਤੋਂ ਵੀ ਆਓ ਵੀ ਜਦੋਂ ਪੰਦਰਾਂ ਸੋਲਾਂ ਜਿਹੜੇ ਪਸ਼ੂ ਦਾ ਦਿੱਤਾ ਵਾ ਉਹ ਤਾਂ ਉਹਨਾਂ ਤੋਂ ਤਾਂ ਕਿਤੇ ਜਾਂਦਾ।
ਉਮੀਦ ਕਰੂਗੀ। ਹਾਂਜੀ। ਬਾਕੀ ਦੀ ਮਾਂ ਥੱਲੇ ਤੋਂ ਚੰਗਾ ਜੀ, ਆਪਣੇ ਕੋਲ ਰਿਕਾਰਡ ਪਿਆ ਸਾਰਾ ਜੀ।
ਰਿਕਾਰਡ ਸਾਰਾ, ਬਿਲਕੁਲ ਜੀ।
ਉਹ ਪਿਆ ਸਰਟੀਫਿਕੇਟ ਪਿਆ ਆਪਣੇ ਕੋਲ।
ਹਾਂਜੀ, ਨਹੀਂ ਨਹੀਂ ਤੁਸੀਂ ਦਿਖਾਇਆ ਬਿਲਕੁਲ ਬਾਈ। ਤੇ ਵਧੀਆ ਇਮਾਨਦਾਰ ਪਰਿਵਾਰ ਆ ਵੀਰੇ, ਗੁਰਸਿੱਖ ਪਰਿਵਾਰ ਹੈ, ਕੋਈ ਐ ਨਹੀਂ ਬਸ ਆਪਦੇ ਸ਼ੌਂਕ ਨੂੰ ਥੋੜੇ ਥੋੜੇ ਨਾਲ ਹੀ ਪਸ਼ੂ ਇਹਨਾਂ ਨੇ ਵਧਾਏ ਆ। ਆ ਗਾਵਾਂ ਦਾ ਵੀ ਨਾਲ ਕੀਤਾ, ਪਹਿਲਾਂ ਬਸ ਇੰਨੇ ਕੁ ਪਸ਼ੂ ਰੱਖਦੇ, ਚਾਰ ਪੰਜ ਮੱਝਾਂ, ਇੱਕ ਦੋ ਕੱਟੀਆਂ ਕੁੱਟੀਆਂ ਹਰ ਸਾਲ ਤਿਆਰ ਕਰੀ ਜਾਂਦੇ, ਇੱਕ ਦੋ ਹੀ ਹਰ ਸਾਲ ਵੇਚੀ ਜਾਂਦੇ, ਚੰਗੀਆਂ ਰੱਖੀ ਜਾਂਦੇ, ਜਿਹੜੀਆਂ ਦੂਜੀਆਂ ਉਹ ਕੱਢੀ ਜਾਂਦੇ, ਜਾਂ ਵੱਡੀ ਮੱਝ ਹੋਲੋ ਜਾਂ ਝੋਟੀ ਵਾਲੀ ਚੰਗੀ ਆ ਗਈ ਉਹ ਵੀ ਰੱਖਣੀ ਪੈਂਦੀ ਆਪਾਂ ਨੂੰ। ਇਸ ਤਰ੍ਹਾਂ ਦੋ ਤਿੰਨ ਪਸ਼ੂ ਪਹਿਲਾਂ ਤੋਂ ਹੀ ਇਹ ਵੇਚਦੇ ਆਉਂਦੇ ਹਰ ਸਾਲ ਆਪਦੇ ਘਰ ਦੇ ਤਿਆਰ ਕਰਕੇ। ਤੇ ਆ ਗਾਵਾਂ ਦਾ ਇਹਨਾਂ ਨੇ ਸਾਲ ਡੇਢ ਸਾਲ ਹੀ ਹੋਇਆ ਇਹਨਾਂ ਨੇ ਚਲਾਇਆ ਤੇ ਸ਼ੈੱਡ ਪਾਇਆ, ਪ੍ਰਮਾਤਮਾ ਵਧਾਵੇ, ਇਧਰਲੇ ਪਾਸੇ ਵੀ ਇਹ ਤਾਂ ਕੰਮ ਵਧਣ ਵਾਲਾ। ਤਾਂ ਠੀਕ ਆ ਜੀ ਬਾਈ ਜੀਵਨ।
ਠੀਕ ਹੈ, ਧੰਨਵਾਦ ਜੀ।